ਜੀ ਆ ਗਈਆਂ ਸੰਗਤਾਂ ਪਹੁੰਚ ਮਾਰਗ ਤੇ ਆ ਪਹੁੰਚੇ ਸਰ।
ਪੰਜਾਬੀ ਆ ਗਏ ਓਏ। ਮਹਾਰਾਜ ਦੀ ਕਿਰਪਾ ਨਾਲ ਰੀਠਾ ਸਾਹਿਬ ਰਹਿ ਗਿਆ ਇੱਕ ਪੁਆਇੰਟ ਚਾਰ ਕਿਲੋਮੀਟਰ ਜੀ, ਰਾਹ ਰਹਿ ਗਿਆ ਚਾਰ ਮਿੰਟ ਦਾ। ਤੇ ਬਾਬਾ ਜੀ ਨੇ ਕਿਰਪਾ ਬਹੁਤ ਕੀਤੀ।
ਚਾਰ ਮਿੰਟ ਦਾ।
ਇੱਥੇ ਟੈਂਪਰੇਚਰ ਤਾਂ ਤੇਤੀ ਡਿਗਰੀ, ਪਰ ਲੋਕ ਜੈਕਟਾਂ ਪਾਉਂਦੇ ਹਨਾ।
ਹੂੰ
ਸਫ਼ਰ ਬਹੁਤ ਸੋਹਣਾ ਮਹਾਰਾਜ ਨੇ ਕਰਾਇਆ, ਆਪਦੀ ਕਿਰਪਾ ਨਾਲ ਅੰਗ ਸੰਗ ਸਹਾਈ ਹੋ ਗਏ।
ਹੂੰ
ਹੁਣ ਤੁਹਾਨੂੰ ਰੀਠਾ ਸਾਹਿਬ ਗੁਰਦੁਆਰੇ ਤੇ ਦਰਸ਼ਨ ਕਰਾਉਂਦੇ, ਜਿੱਥੇ ਬਾਬਾ ਜੀ ਨੇ ਰੀਠੇ ਮੀਠੇ ਕੀਤੇ ਸੀ। ਰੀਠੇ ਬਹੁਤ ਕੌੜਾ ਹੁੰਦਾ।
ਹੂੰ
ਆਏ ਤੇ ਚਲੋ ਆਪਾਂ ਵੀ ਪਹਿਲੀ ਵਾਰੀ ਆ, ਸੁਣਨ ਚ ਇਹੀ ਆਇਆ ਵੀ ਹੱਲੇ ਵੀ ਉਹ ਬੂਟੇ ਨੂੰ ਜਿਹੜੇ ਰੀਠੇ
ਨਹੀਂ, ਪ੍ਰਸ਼ਾਦ ਮਿਲਦਾ ਰੇੜੀ ਬੈਠੇ ਦਾ।
ਦਾ ਮਿਲਦਾ ਮਿਲਦਾ ਪ੍ਰਸ਼ਾਦ।
ਪ੍ਰਸ਼ਾਦ ਹਾਂਜੀ ਮਿਲਦਾ। ਹਾਂਜੀ ਹਾਂਜੀ, ਉਹੀ ਤਾਂ ਮੈਂ ਬਾਬਾ ਜੀ ਭਵਿੱਖਬਾਣੀ ਕਰਨ ਡਿਆ ਜੀ, ਭਵਿੱਖਬਾਣੀ।
ਹੂੰ ਪਰ ਉਹ ਜਿਹੜੇ ਮੌਸਮ 'ਚ ਲੱਗਦੇ ਆ ਉਸੇ ਹਿਸਾਬ ਨਾਲ ਮਿਲਦਾ ਨਾ ਪ੍ਰਸ਼ਾਦ ਵੀ।
ਹਾਂ ਹਾਂ, ਉਹ ਹੁਣ ਬਾਬਾ ਜੀ ਨੇ।
ਨਹੀਂ, ਉਹ ਪਤਾ ਰਾਜੂ, ਦੁਕਾਨਾਂ ਤੋਂ ਮਿਲਣਾ ਪੈਂਦਾ ਨਾ, ਦੁਕਾਨਾਂ ਤੋਂ ਵੀ।
ਹਾਂਜੀ,
ਵਾਹ,
ਅੱਛਾ, ਰੀਠਿਆਂ ਦਾ
ਹੂੰ ਹੂੰ
ਉਹ ਐਵੇਂ ਕਿ ਨਵੀਆਂ ਹੀ ਪਰਮਿਸ਼ਨਾਂ ਦੇਈ ਜਾਣ ਡਿਆ ਜੀ।
ਨੈਟ ਆ ਗਈ, ਰੇਂਜ ਆ ਗਈ।
ਦੁਕਾਨਾਂ ਤੋਂ ਤਾਂ ਆਪਾਂ ਕਹਿ ਨਹੀਂ ਸਕਦੇ ਜਾਂ
ਆ ਗਿਆ ਨੈਟਵਰਕ ਨਾ, ਤਾਂ ਕਹੇ ਆਏ ਨੈਟਵਰਕ ਆਏ ਨੇ।
ਆ ਗਿਆ ਆ ਗਿਆ ਆ ਗਿਆ।
ਰੇਂਜ ਫੁੱਲ ਆ ਗਈ।
ਹੂੰ
ਬਾਕੀ ਮਹਾਰਾਜ ਮੈਨੂੰ ਗੁਰੂ ਘਰ ਦੇ ਦਰਸ਼ਨ ਰੀਠਾ ਸਾਹਿਬ ਦੇ ਮਨ 'ਚ ਸਾਲ ਹੋ ਗਿਆ ਸੀ, ਬਾਬਾ ਜੀ ਕਿਰਪਾ ਨਹੀਂ ਕਰਨ ਦੇ, ਪਰ ਕਰ ਦਿੱਤੀ ਮਹਾਰਾਜ ਉਹਨਾਂ ਨੇ ਤੇ ਆਪਣੇ ਦਰਸ਼ਨ ਦਿਦਾਰਿਆਂ ਨੂੰ ਲੈ ਆਏ ਆ।
ਵਾਹਿਗੁਰੂ। ਸ਼੍ਰੀ ਰੀਠਾ ਸਾਹਿਬ ਇੱਕ ਕਿਲੋਮੀਟਰ ਲਿਖਿਆ ਹੈ ਉੱਥੇ ਬਾਈ ਜੀ, ਨਾਲ ਗੁਰਦੁਆਰੇ ਦੀ ਫੋਟੋ ਲੱਗੀ।
ਲਓ ਜੀ, ਬਾਬੇ ਦੀ ਕਿਰਪਾ ਨਾਲ ਅਸੀਂ ਆ ਗਏ ਜੇ ਰੀਠਾ ਸਾਹਿਬ ਗੁਰਦੁਆਰਾ, ਜ਼ੀਰੋ ਪੁਆਇੰਟ ਇੱਕ ਕਿਲੋਮੀਟਰ।
ਉਹ ਉਹ ਰੋਡ ਉਹ ਹੁੰਦਾ ਹੀ ਵੇਲਾ ਜਦੋਂ ਉਹ ਪਰਲੇ ਬੰਨੇ ਆ, ਜਿਹੜਾ ਸਿੱਧਾ ਕਹਿੰਦੇ ਆ।
ਠੀਕ ਹੈ ਵੀਰ ਜੀ,
ਹੂੰ
ਠੀਕ ਹੈ ਵੀਰ ਜੀ। ਗੁਰਦੁਆਰਾ ਸਾਹਿਬ, ਗੁਰਦੁਆਰਾ ਸਾਹਿਬ, ਗੁਰਦੁਆਰਾ ਸਾਹਿਬ ਰੀਠਾ ਸਾਹਿਬ। ਉੱਥੇ ਦੇ ਲਾਲੀ ਵੀਰ ਥੋੜਾ ਦੇਖ ਪਿਆ ਸੀ ਤਾਂ ਦਰਸ਼ਨ ਨਹੀਂ ਹੋਏ ਉਹ ਥੱਲੇ।
ਹੋ ਜਾਂਦੇ ਹੋ ਜਾਂਦੇ। ਉਹ ਥੱਲੇ ਜਾਣਾ ਆਪਾਂ ਮੇਨ ਤੇ। ਤੇ ਹਰਿ ਹਰਿਆਲੀ ਆ, ਹਰਿਆਲੀ ਆ, ਉਹ ਹਰਿਆਲੀ ਸਾਰਾ ਕੁਝ ਦੇ ਜਾਣਾ ਗੜੀ ਆ ਤਾਂ।
ਨਹੀਂ ਯਾਰ, ਕੱਟ ਕੁੱਟ ਤੇ ਕੋਈ ਦੇਖ ਨਹੀਂ ਤੇ ਥੱਲੇ ਕਿੱਦਾਂ ਜਾਣਾ ਤੂੰ? ਛੇ ਸੌ ਮੀਟਰ। ਹੂੰ
ਉਹ ਹਰਿਆਲੀ ਦੀ ਹੰਡੀ ਥੱਲੇ ਇੱਥੇ ਜਾਣਾ ਜਿੱਥੇ ਕਣਕ ਬੀਜੀ ਲੋਕਾਂ।
ਵਾਹਿਗੁਰੂ, ਬਲੌਗ ਚੱਲਦਾ ਹੀ ਰਹਿੰਦੇ ਹੁਣ। ਮਹਾਰਾਜ ਦੀ ਕਿਰਪਾ ਨਾਲ ਆ ਗਏ ਆ ਜੀ ਮਹਾਰਾਜ ਦੇ ਘਰ।
ਮੋੜਿਆ ਜੀ ਅੱਗੇ ਧਿਆਨ ਨਾਲ।
ਹੁਣ ਆਪਾਂ ਡਾਊਨ ਹੋਣ ਲੱਗੇ ਆ ਜੀ ਇੱਥੋਂ ਠਾਂ ਗੁਰੂ ਘਰ।
ਸ਼ਹਿਰ ਬਣਿਆ ਬਈ।
ਹੂੰ ਫਿਰਦੇ ਤੁਰਦੇ ਆ,
ਹੂੰ
ਆ ਵੀ ਸੰਗਤਾਂ ਇੱਥੇ ਹੀ ਆਈਆਂ ਹੋਈਆਂ। ਬਹੁਤ ਸੋਹਣਾ ਸ਼ਹਿਰ ਹੈ ਜੀ। ਲਓ ਜੀ, ਆ ਰੀਠਾ ਸਾਹਿਬ, ਇਹ ਸ਼ਹਿਰ ਹੋਣਾ ਰੀਠਾ ਸਾਹਿਬ ਹਨਾ।
ਹੂੰ ਚਲੋ।
ਗੁਰਦੁਆਰਾ ਸਾਹਿਬ ਆ ਗਈਆਂ ਸੰਗਤਾਂ ਜੀ, ਰੀਠਾ ਸਾਹਿਬ, ਰੀਠਾ ਸਾਹਿਬ।
ਉਹ ਜੀ ਉਹ ਠਾਂ ਜਾਣਾ ਉਧਰ ਨੂੰ ਸਿੱਧੇ।
ਕਿੱਧਰ ਨੂੰ?
ਉਹ ਥੱਲੇ।
ਚਾਰ ਪੁਆਇੰਟ ਤਿੰਨ ਕਿਲੋਮੀਟਰ ਗੁਰਦੁਆਰਾ ਸਾਹਿਬ।
ਚਾਰ ਪੁਆਇੰਟ ਤਿੰਨ ਕਿਲੋਮੀਟਰ।
ਵੀਰ ਜੀ, ਆਪਣੇ ਚੱਕਰ ਕਿੰਨੇ ਦੇ ਰਹਿੰਦੇ ਆ?
ਜੇ ਤੇ ਅੱਜ ਆ ਗਏ ਵੀਰ ਤੇ ਤਿੰਨ ਦਿਨ ਰਹਿੰਦੇ ਹੀ ਆ।
ਇਹ ਤਾਂ ਸੇਕਵਾ ਫਿਰ ਕੰਮ ਖਤਰੇ ਵਾਲਾ ਹੀ ਆ।
ਇਹ ਸੇਵਕਾ ਕੰਮ ਖਤਰੇ ਵਾਲਾ, ਤੈਨੂੰ ਤਾਂ ਹੀ ਕਿਹਾ ਵੀ ਹੌਲੀ ਹੌਲੀ ਜਾਣ ਦੇ, ਮੁੜ ਕੇ ਤਿੰਨ ਦਿਨ ਇੱਥੇ ਰਹੋਗੇ ਫਾਇਦਾ ਕੋਈ ਹੈ ਨਹੀਂ। ਹੈ ਕਿ ਨਹੀਂ? ਇਹ ਚੱਕਰ ਆ।
ਹੋਰ ਅੱਠ ਬੋਲ ਹੈਗੀ।
ਹਾਂ, ਹੁਣ ਉੱਥੇ ਜਾ ਕੇ ਵੇਖ ਲੈਨੇ ਆ।
ਉੱਥੋਂ ਪੀਣਾ ਮੈਂ ਜਾ ਕੇ, ਮੇਰਾ ਸੀਨਾ ਪੀੜ ਡਿਆ ਹੁਣ ਸਾਰਾ ਹੀ।
ਬਸ ਪਹੁੰਚਦੇ ਆ ਹੁਣ, ਬਸ ਪਹੁੰਚਣ ਵਾਲੇ ਆ।
ਪਹੁੰਚਣ ਵਾਲੇ, ਫਿਰ ਤੁਹਾਨੂੰ ਗੁਰੂ ਮਹਾਰਾਜ ਦੇ ਦਰਸ਼ਨ ਕਰਾਉਂਦੇ। ਸਿਰਫ ਦਸ ਮਿੰਟ ਦਾ ਰਾਹ ਰਹਿ ਗਿਆ ਸੰਗਤੋਂ।
ਦਰਸ਼ਨ ਕਰਾਉਣੇ ਆ ਮਿੰਟ ਦਾ ਫਿਰ।
ਜਿੱਥੇ ਇੰਨਾ ਟਾਈਮ ਤੁਸੀਂ ਸਾਡੇ ਬਲੌਗ ਨੂੰ ਪਿਆਰ ਦਿੱਤਾ, ਇੰਨਾ ਪਿਆਰ ਦੇ ਰਹੇ ਜੀ ਅੱਗੇ ਵੀ, ਇਹ ਵੀ ਤੁਹਾਨੂੰ ਗੁਰੂ ਮਹਾਰਾਜ ਦੇ ਦਰਸ਼ਨ ਕਰਾਵਾਂਗੇ। ਥੱਲੇ ਜਾਵਾਂਗੇ,
ਹੂੰ ਰੀਠਾ ਸਾਹਿਬ, ਗੁਰਦੁਆਰਾ ਸਾਹਿਬ। ਹੂੰ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਗੁਰਦੁਆਰਾ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਾਉਂਦੇ ਆ ਜੀ। ਬਾਬਾ ਜੀ ਨੇ ਰੀਠੇ ਮੀਠੇ ਕੀਤੇ ਸੀ, ਬਹੁਤ ਸਰਾਹਾਂ ਓਏ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਬਾਬੇ ਨਾਨਕ ਨੇ ਕਰਤੀ ਕਿਰਪਾ ਜੀ, ਰੀਠਾ ਸਾਹਿਬ ਪਹੁੰਚ ਗਏ ਆ ਜੀ।
ਹਾਂ, ਪਹੁੰਚ ਗਏ, ਪਹੁੰਚ ਗਏ।
ਤਿੰਨ ਵੱਜ ਕੇ ਪੈਂਤੀ ਮਿੰਟ ਤੇ ਸੰਗਤਾਂ ਰੀਠਾ ਸਾਹਿਬ ਪਹੁੰਚ ਗਈਆਂ। ਲੱਗੇ ਫਸਲ ਨਾ।
ਹਾਂ, ਕਣਕ ਪਿੱਛੇ
ਲਓ ਜੀ, ਮਹਾਰਾਜ ਨੇ ਕਰਤੀ ਕਿਰਪਾ।
ਉਹ ਬਣੀ ਨਾ ਕੰਧ ਜੀ, ਨਾਲ ਨਾਲ ਉੱਧਰੋਂ ਕੰਧ ਆ ਹੋਈ।
ਮੰਦਿਰ ਵੀ ਹੈਗਾ ਜੀ।
ਹੂੰ
ਮੰਦਰ ਪਹਿਲਾਂ ਵੀਰ।
ਹੂੰ ਲਓ ਜੀ, ਕਰੋ ਦਰਸ਼ਨ ਗੁਰਦੁਆਰਾ ਸਾਹਿਬ ਦੇ,
ਗੱਡੀ ਭਾਵੇਂ ਆਉਂਦੀ ਨਾ ਹੀ ਲੈ ਜੀ, ਗੱਡੀ ਭਾਵੇਂ ਆਉਂਦੀ ਨਾ ਤੇ ਹੀ ਲੈ ਜੀ।
ਮਾਰੋ। ਹੂੰ ਸ਼ਾਇਦ ਤੁਹਾਨੂੰ ਪਤਾ ਨਹੀਂ ਲੰਘਦੀ ਹੈ ਕਿ ਨਹੀਂ, ਉੱਥੋਂ ਦੱਸਿਆ ਨਹੀਂ ਨਾ ਕਿਸੇ ਨੇ। ਆ ਜਾਂਦੀ ਹੈ,
ਹੂੰ
ਆ ਜਾਂਦੀ ਹੈ, ਟੈਂਪੂ ਟਰੈਵਲਾਂ ਜਿਹੀਆਂ ਵੀ ਆ ਜਾਂਦੀਆਂ ਹੁੰਦੀਆਂ।
ਵਾਹ, ਸ੍ਰੀ ਵਾਹਿਗੁਰੂ। ਉਹ ਰਸਤਾ ਹੈ ਮਣੀਕਰਨ ਸਾਹਿਬ ਹਨਾ?
ਹੂੰ ਆਹੋ, ਉੱਦਾਂ ਦਾ ਸੇਮ ਜਿੱਦਾਂ ਮਣੀਕਰਨ ਸਾਹਣ ਉਤਰਦੇ।
ਹਾਂ।
ਆਹ ਕੀ ਲਿਖਿਆ?
ਹੂੰ
ਮੈਗੀ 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 ਆ ਹੀ ਆਉਂਦੇ ਇੱਥੇ, ਕੋਈ ਨਹੀਂ ਆ ਗਏ ਨਾ।
ਹਾਂ, ਕਹਿਣ ਹੈਗੀ ਸੁਣੀ ਗਈ ਆ।
ਹੂੰ ਹੂੰ ਹੂੰ
ਇਹ ਸੁਣ ਲਈ ਬਾਬੇ ਨੇ, ਬਾਬੇ ਨੇ ਲਾਗੇ ਹੋ ਕੇ ਸੁਣਨੀ ਸੀ ਆਪਣੇ ਆਪਣੇ ਬਾਬੇ ਨੇ ਲਾਗੇ ਹੋ ਕੇ ਸੁਣਨੀ ਸੀ ਵੀਰੇ।
ਹੂੰ ਆ ਗਿਆ ਗੁਰਦੁਆਰਾ ਸਾਹਿਬ ਦਾ ਗੇਟ।
ਬਾਬੇ ਨੂੰ ਪਤਾ ਏਡੀ ਦੂਰੋਂ ਸੰਗਤਾਂ ਆਈਆਂ ਤੇ। ਵਾਹਿਗੁਰੂ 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 ਵਾਹਿਗੁਰੂ। ਪਹਿਲਾਂ ਤਾਂ ਬਾਬਾ ਜੀ ਨੂੰ ਤਾਂ ਕਮਰਾ ਇਹ ਆਹ ਕਮਰੇ ਤਿਆਰ ਹੋਣ ਡੇ ਵਾਧੂ।
ਲਓ ਜੀ। ਹੂੰ
ਬੜੀ ਸੰਗਤ ਹੈ ਯਾਰ।
ਉਹ ਆ ਗਈ ਜੀ ਸਰਾਂ ਪੈਂਦੇ। ਇੱਥੇ ਲਾਓ ਗੱਡੀ ਜੀ।
ਕਿੱਥੋਂ ਮਿਲਣੀ ਜ਼ਰਾ?
ਉਹ ਯਾਰ ਪਹਿਲਾਂ ਗੱਡੀ ਤੇ ਲਾਈਏ।
ਅਸੀਂ ਤੇਰੇ ਨਾਲ ਹੀ ਆਏ ਆ।
ਮੈਂ ਪਹਿਲਾਂ ਆ ਗਿਆ, ਦੱਸ ਮੈਨੂੰ ਦੱਸ ਦਿੰਦਾ, ਮੈਂ ਪਹਿਲਾਂ ਆ ਜਾਂਦਾ।
ਤੁਸੀਂ ਪਹਿਲਾਂ ਨਹੀਂ ਆਏ ਓਏ?
ਮੈਨੂੰ ਪੁੱਛਣ ਡਿਆ, ਦੱਸ ਮੈਂ ਤੇਰੇ ਨਾਲ ਹੀ ਬੈਠਾ।
ਤੁਸੀਂ ਨਿੱਕੇ ਹੁੰਦੇ ਨਹੀਂ ਆਏ?
ਚਲੋ ਲਾਲੀ ਤੇ ਕਹਿ ਸਕਦਾ ਵੀ ਤੁਹਾਨੂੰ ਪਤਾ ਵੀ ਕਿਉਂਕਿ ਅਸੀਂ ਪਹਿਲਾਂ ਆ ਗਏ ਨਾ, ਅੱਗੇ ਅਗਲੀ ਸੀਟ ਤੇ ਬੈਠੇ, ਉਹ ਮਗਰਲੀ ਤੇ ਬੈਠਾ।
ਕੁਝ ਕਦਮਾਂ ਦੀ ਦੂਰੀ, ਓਏ ਕੁਝ ਕਦਮਾਂ ਦੀ ਦੂਰੀ ਤੇ
ਮੈਨੂੰ ਤਾਂ ਮੈਨੂੰ ਤਾਂ ਨਾ ਪੁੱਛੋ। ਹਾਂ
ਪਹਿਲਾਂ ਵੇਖੀ
ਲੋ ਜੀ, ਲੈ ਕੇ ਕਮਰਾ ਤੇ ਫਿਰ ਕਰਦੇ ਆ ਆਪਾਂ ਬਲੌਗ ਦੀ ਸਟਾਰਟ।
ਇਧਰ ਵੇ ਲਾਏ ਨੀ ਝੰਡੇ, ਵੇ ਘੁੰਮਦੇ ਨੀ ਹਰ ਮੈਦਾਨੇ ਫਤਿਹ।
ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਕੱਲ੍ਹ ਦੇ ਆਪਾਂ ਨਾਨਕ ਮਾਤਾ ਸਾਹਿਬ ਸੀ, ਉੱਥੋਂ ਸਵੇਰ ਦੇ ਚਾਲੇ ਪਾਏ ਸੀ, ਗਿਆਰਾਂ ਕੁ ਵਜੇ ਪਏ ਹਨਾ, ਪਰੰਤੂ ਸਾਢੇ ਤਿੰਨ ਵਜੇ ਰੀਠਾ ਸਾਹਿਬ ਪਹੁੰਚ ਗਏ ਹਾਂ ਜੀ। ਬੜੀ ਮਹਾਰਾਜ ਦੀ ਕਿਰਪਾ ਜੀ। ਉਹਦੇ ਰੀਠਾ ਸਾਹਿਬ ਦੇ ਦਰਸ਼ਨ ਕਰੋ ਜੀ। ਜੋੜੇ ਇੱਧਰ ਹੀ ਲਾ ਦਈਏ, ਇੱਧਰ ਲਾ ਲਓ ਇੱਕੋ ਸਾਈਡ ਤੇ।
ਲਓ ਵਿੱਚ ਲਓ।
ਰੀਠੇ ਮੀਠੇ ਬਾਬਾ ਜੀ ਨੇ ਇੱਥੇ ਕੀਤੇ ਸੀ, ਰੀਠੇ ਕੌੜੇ ਸੀ। ਇਤਿਹਾਸ ਵੱਲ ਤੁਹਾਨੂੰ ਚਾਨਣਾ ਪਾਉਂਦੇ ਸੰਗਤੋ। ਇਤਿਹਾਸ ਗੁਰਦੁਆਰਾ ਸ਼੍ਰੀ ਰੀਠਾ ਸਾਹਿਬ ਜੀ ਦਾ।
ਵਾਹਿਗੁਰੂ।
ਰੀਠਾ ਸਾਹਿਬ ਆ ਜੀ, ਰੀਠੇ ਦਾ
ਆ ਰੀਠਾ ਸਾਹਿਬ ਜੀ, ਆ ਰੀਠਾ, ਇਹ ਹੈ ਜੀ ਰੀਠਾ ਸਾਹਿਬ। ਲਾਲ ਰੀਠੇ ਦਾ ਦਰਖਤ।
ਉਹ ਜਿੱਥੋਂ ਤੁਸੀਂ ਹੱਥ ਗਿਆ ਤੇ ਸਾਕੂ ਲਾ ਲਿਆ
ਰੀਠੇ ਕੋਈ ਕਦੋਂ ਲੱਗਦੇ ਬਾਬਾ?
ਰੀਠੇ ਨੂੰ ਬਾਹਰ ਆ ਗਈ ਜੀ।
ਅੱਛਾ ਜੀ।
ਆਹ ਵੇਖੋ,
ਰੁੱਖ ਕਿਹੜਾ ਰੀਠਿਆਂ ਦਾ ਜਿਹਨੂੰ ਲੱਗਦੇ? ਉਹ ਵਾਲੇ ਨੀਚੇ ਵਾਲੇ ਕਿ ਉੱਧਰ?
ਸਾਰੇ ਰੁੱਖ ਜਿੰਨੇ ਹੈਗੇ ਆ ਉਹਦੇ ਨਾਲ ਦੇ ਸਾਰੇ ਰੇਠੇ ਨੇ ਜੀ, ਸਾਰੇ ਰੁੱਖ ਮਿੱਠੇ।
ਸਾਰੇ ਰੀਠਿਆਂ ਦੇ? ਅੱਛਾ, ਸਾਰੇ ਮਿੱਠੇ ਆ ਜੀ।
ਇਹ ਉਹਦਾ ਪਰਿਵਾਰ ਆ ਸਾਰਾ ਹੀ ਮਤਲਬ ਐ ਹੀ ਰੇਠੇ ਦਾ,
ਠੀਕ।
ਆ ਜਿਹੜੇ ਸਾਈਡ ਤੇ ਬਾਹਰ ਲੱਗੇ ਵੀ ਰੀਠੇ ਦੇ ਰੁੱਖ ਤੇ ਉਹ ਜਿਹੜੇ ਉੱਧਰ ਵੀ ਰੀਠਿਆਂ ਦੇ।
ਇਹ ਵੀ ਰੇਠੇ ਦਾ। ਆ ਆ ਵੇਖ, ਆ ਵੇਖੋ ਨਾ ਕਿੰਨਾ ਉਹ ਹਰਿਆ ਭਰਿਆ ਆ। ਉਹ ਉਹ ਵੀ ਉਹ ਵੀ ਰੇਠਾ ਜਿਹਦਾ ਆਪਾਂ ਤੇ ਮਿੱਠੇ ਲੱਗਦੇ, ਭਲਾ ਆਪਾਂ ਆਪਾਂ ਨਹੀਂ ਮਿੱਠੇ ਹੋਏ, ਉਹ ਮਿੱਠੇ ਆ।
ਹਾਂਜੀ ਹਾਂਜੀ ਹਾਂਜੀ। ਇਹ ਸਾਰਿਆਂ ਨੂੰ ਮਾਰਾ ਪ੍ਰਮਾਤਮਾ ਦੀ ਕਿਰਪਾ ਨਾਲ ਮਿੱਠੇ ਹੀ ਲੱਗਦੇ ਆ।
ਠੀਕ ਠੀਕ।
ਉਹਨਾਂ ਜੋ ਮਹਾਰਾਜ ਨੇ ਗੁਰੂ ਨਾਨਕ ਨੇ ਆਖਿਆ
ਉੱਧਰ ਰੀਠਾਂ ਦੇ ਕੌ- ਕੌੜਾ ਬਹੁਤ ਨਾ ਖਾ ਨਹੀਂ ਸਕਦੇ ਆਪਾਂ ਹਨਾ।
ਜੇ ਵੇਖਣਾ ਤੇ ਉਹ ਗੇਟ ਗਲੀ ਵਿੱਚ ਲੰਘ ਕੇ ਆਇਆ ਨਾ, ਤੇ ਉਹਦਾ ਡਿੱਗਣਾ ਕੋਈ ਨਾ ਕੋਈ ਥੱਲੇ ਰੇਠਾ ਉਹਦੇ ਪਾਸੇ ਰੱਖ ਖਲੋਤਾ ਤੇ ਦੋ ਟਹਿਲ ਮਿੱਠੇ ਹਾਲੀ ਤੇ ਦੂਜੇ ਉਹਦੇ ਕੌੜੇ ਆ।
ਹਾਂਜੀ ਹਾਂਜੀ। ਠੀਕ ਹੈ ਜੀ।
ਉਹ ਤੇ ਰੇਠੇ ਹੈਗੇ ਹਾਲੀ ਉਹਦਾ ਅੰਦਰ ਵੜ ਗਿਆ ਜਿੱਥੇ ਉਹ ਜਗ੍ਹਾ ਜਗ੍ਹਾ ਲੱਗਾ
ਜਿਹੜਾ ਅੰਦਰ ਵੜਦੇ ਆ ਸਾਰੇ ਜਿਹੜਾ ਜਿੱਥੇ ਕਮਰੇ ਲਿਖਦੇ ਆ ਵੱਡਾ ਜਿਹਾ, ਹਾਂਜੀ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤੇ ਉਹ ਉਹਦੇ ਤੁਸੀਂ ਖਾ ਕੇ ਪਰਲੇ ਪਾਸੇ ਵਾਲੇ ਵੇਖ ਲਿਓ, ਤੁਹਾਨੂੰ ਕੌੜਾ ਮਿਲੂਗਾ, ਤੁਹਾਡੇ ਚੀਜ਼ ਨਹੀਂ ਕਰੂ ਮੂੰਹ ਪਾਉਣ। ਆ ਲਓ ਜੀ,
ਇਹ ਗੁਰੂ ਨਾਨਕ ਦੇਵ ਜੀ ਦੇ ਵੇਲੇ ਦਾ।
ਆ ਲਓ ਤੁਸੀਂ ਵੀ ਆਹ ਸਾਹਿਬ।
ਹੂੰ ਇਹ
ਹਾਂਜੀ ਹਾਂਜੀ। ਰੀਠਿਆਂ ਪਵਿੱਤਰ ਵਾਸਤੇ। ਬਾਕੀ ਕਹਿੰਦਾ ਜਿੰਨੇ ਇੱਥੇ ਲਾਗੇ ਹੋਏ ਰੀਠਿਆਂ ਦੇ ਰੁੱਖ ਸਾਰਿਆਂ ਨੂੰ ਪ੍ਰਮਾਤਮਾ ਦੀ ਕਿਰਪਾ ਨਾਲ ਮਿੱਠੇ ਹੀ ਲੱਗਦੇ ਨੇ।
ਨਹੀਂ ਦਿੱਲੀ ਚਲੇ ਜਾਂਦੇ ਲੋਕ,
ਮਿੱਠੇ ਲੱਗਦੇ ਆ। ਉਹ ਇਹਦੇ ਤੋਂ ਅੱਗੇ ਉਹ ਦਰਖਤ ਹੋਏ ਆ ਨਾ।
ਹਾਂਜੀ ਹਾਂਜੀ।
ਇਹ ਲੋਕੀ ਛੱਡ ਕੇ ਭੱਜ ਜਾਂਦੀ ਆ ਤੇ ਫਿਰ ਉੱਥੇ ਗੰਦ ਪਾਉਂਦੀ ਆ, ਮੁੜ ਕੇ ਆਪ ਹੀ ਲੈ ਜੇ ਵਧੀਆ ਆੜੀ ਆ ਉੱਥੇ। ਉਹ ਪੰਜ ਛੇ ਛੇ ਭਰਾ ਸੀ, ਬਲਕਾਰਾ ਇੱਕ ਭਰਾ ਸੀ ਉਹਦਾ ਫੌਜ ਦੇ ਵਿੱਚ ਸਾਡੇ ਨਾਲ ਸੀ,
ਠੀਕ ਜੀ।
ਉਹ ਵੀ ਮਰ ਗਿਆ ਨਵੇਂ ਪਿੰਡੋਂ।
ਅੱਛਾ ਜੀ।
ਹੁਣ ਆਏ ਵਾਲੀ ਚਲੇ ਗਏ ਕਿੱਦਾਂ?
ਆਏ ਜੇ ਸਵੇਰੇ ਜਾਵਾਂਗੇ, ਰਾਤ ਰਵਾਂਗੇ।
ਨਹੀਂ ਨਹੀਂ, ਹੁਣ ਚਾਹ ਪਾਣੀ ਪੀ ਕੇ ਆਏ ਕਿ
ਹਾਂ, ਨਹੀਂ ਨਹੀਂ, ਹਲੇ ਦਰਸ਼ਨ ਕਰ ਲਈਏ। ਮੈਂ ਕੋਈ ਨਹੀਂ ਪੀਂਦੇ ਚਾਹ ਪਾਣੀ।
ਬਾਕੀ ਆਪਾਂ ਆਪਾਂ ਤੇ ਗੱਲੀ ਲੱਗੀ ਰਹੀ ਚਾਹ ਤੋਂ ਵੀ ਤੇ ਕਰੋ ਪਹਿਲਾਂ ਜਾ ਕੇ ਚਾਹ ਛਕੋ, ਚਾਹ ਹੁਣ ਬਣੀ ਹੋਣੀ ਸਗੋਂ।
ਨਹੀਂ ਨਹੀਂ।
ਹਾਂਜੀ ਹਾਂਜੀ, ਚੱਲੇ।
ਕਰ ਲਓ ਫੋਟੋ ਕਲਿੱਕ।
ਲਓ ਜੀ, ਨਦੀ ਵੱਲ ਆਏ ਆ ਜੀ।
ਪਹਾੜ ਹੀ ਬਹੁਤ ਬਣਾਉਂਦੀ ਆ, ਪਤਾ ਨਹੀਂ ਗਵਰਨਮੈਂਟ ਬਣਾਉਣ ਇਹ ਵੀ ਬਣਾਈ ਰਸਤਾ ਇਹ ਆਂਦੇ ਆ
ਇੱਥੇ ਦੋ ਨਦੀਆਂ ਦਾ ਸੰਗਮ ਹੁੰਦਾ, ਇਕੱਠੀਆਂ ਹੁੰਦੀਆਂ ਦੋ ਨਦੀਆਂ।
ਪਾਰਕਿੰਗ
ਨਹੀਂ ਪਾਰਕ ਨਹੀਂ ਵਗੈਰਾ
ਗੱਡੀ ਪਾਰਕਿੰਗ।
ਉਧਰੋਂ ਵੀ ਆਂਦਾ ਤੇ ਇੱਧਰੋਂ ਪੁਲ ਬਣੀ ਵਾਲਾ ਫਿਰ। ਆਹ ਵੇਖੋ ਪਾਣੀ ਥੋੜਾ ਥੋੜਾ ਆਉਂਦਾ ਹੁਣ ਤੇ ਥੋੜਾ ਆਉਂਦਾ ਤੇ ਬਹੁਤ ਲੰਮੀਆਂ ਨੇ ਨਦੀਆਂ।
ਹੂੰ
ਪਾਣੀ ਚੜ ਜਾਂਦਾ ਹੋਣਾ ਨਾ ਜੋ ਬਰਸਾਤਾਂ ਆਉਂਦੀਆਂ।
ਆਹ ਵੇਖੋ ਆਹ ਕੀ ਬਣਾਇਆ ਆਪਣੇ ਦੁਆਰਾ ਵੀ ਬਣਾਈਆਂ, ਕਿੱਡੀ ਵੱਡੀ ਦੀਵਾਰ ਬਣਾਈਆਂ ਆ ਚੱਕਰ ਲਾਉਣ ਵਾਸਤੇ ਅੱਗੇ।
ਹੂੰ ਹੂੰ
ਕੀ ਨਾਂ ਸੀ ਨਦੀ ਦਾ ਮੈਂ ਪੜ੍ਹਨ ਡਿਆ ਉੱਥੇ?
ਰਤੀਆ ਤੇ ਦਿਦਿਆ
ਹਾਂ, ਇੱਕ ਉਧਰੋਂ ਆਉਂਦੀ
ਰਤੀਆ ਤੇ ਦੂਜੀਆ।
ਆਹ ਆ ਜੀ ਉੱਤੋਂ ਆ ਜੀ
ਆ ਤੇ ਇੱਕ ਆਹ ਆ ਰਹੀ, ਦੋਵੇਂ ਦੋਵੇਂ ਇੱਥੇ ਮਿਲ ਜਾਂਦੀਆਂ ਆ ਕੇ।
ਆਹ ਵੇਖੋ, ਇੱਧਰ ਵੀ ਸਾਰੇ ਦੀਵਾਰ ਕੀਤੀ ਆ ਸਾਰੀ ਆਪਣੇ।
ਹਾਂਜੀ।
ਰਾਜਵੀਰ,
ਹੂੰ
ਉਧਰ ਜਾਣਾ ਤੇ ਇਹ ਪੱਥਰ ਉੱਤੇ ਦੀ ਰਮਾਨ ਨਾਲ ਲੰਘ ਜਾਓ।
ਆਹੋ, ਉਹੀ ਕਹਿਣਾ ਤੂੰ।
ਹੂੰ
ਪੱਥਰ ਰੱਖੇ ਆ ਤੇ ਕੋਈ ਜੱਡੀ ਲੋੜ ਤੇ ਪੈਰ ਲੰਘ ਕੇ ਰੱਖਿਆ ਨਹੀਂ ਰੌਲਾ ਦਾ।
ਠੀਕ ਹੈ।
ਤੇ ਧੰਨਵਾਦ ਬਾਬਾ ਜੀ, ਬਹੁਤ ਬਹੁਤ ਜੀ।
ਧੰਨਵਾਦ ਤੇ ਕੀ ਆਏਗਾ ਮੇਰੀ।
ਨਹੀਂ ਨਹੀਂ ਬਾਬਾ ਜੀ, ਅਸੀਂ ਤੇ ਆਪਣੇ ਕੰਮ ਵਾਲੇ ਕਰਨਾ ਹੈ। ਤੇਰਾ ਭਗਤ ਬਾਬਾ ਨਾ ਭਗਤੀ ਵਾਲਾ ਪੱਥਰ ਮੰਨ ਲਿਆ।
ਹਾਂ
ਉਹ ਉਹਨਾਂ ਵੀਰ ਉਹਨਾਂ ਭਗਤੀ ਵਾਲਾ ਤੇਰਾ ਪੱਥਰ ਮੰਨ ਲਿਆ।
ਹੂੰ
ਨਾ ਬਸ ਸੁਣਿਆ ਨਾ ਭਾਜੀ, ਬਸ ਕਰੋ, ਮੇਰਾ ਫੋਨ ਹੈਂਗ ਹੋ ਚੱਲਿਆ।
ਆਪੇ ਧਾਰਨਾ ਦੇਣ ਡਿਆ ਇਹ
ਮਾਮਾ, ਬਾਬਾ ਆਂਦਾ ਹੁੰਦਾ ਨਦੀ 'ਚ ਜਾ ਕੇ ਆਨੰਦ ਲਓ।
ਨਾ ਚਲੋ, ਆ ਨਦੀ ਹੈ ਜੀ।
ਏ ਰਾਜ, ਆਪਾਂ ਨੇ ਬਾਬਾ ਜੀ ਆਨੰਦ ਲੈਣ ਆਏ ਆ, ਆਨੰਦ ਆਨੰਦ ਲੈਣ ਆਏ ਆ।
ਹਾਂ ਆਹ ਠੀਕ ਹੈ। ਗਾਂਹ ਕਿੱਥੇ ਜਾਣਾ ਜੀ? ਘੁਮਾ ਕੇ ਮਾਮਾ, ਮੈਂ ਡਿੱਗ ਪੂੰਗਾ ਜੀ।
ਨਹੀਂ ਆਇਆ, ਆ ਜਾ।
ਲਓ ਜੀ, ਨਦੀ ਪਾਰ ਕਰਦੇ ਹੋਏ। ਆ ਉਹ ਆਂਦਾ ਸੇਵਾ ਕਰਨੀ ਆ, ਸੇਵਾ ਕਰਨੀ ਆਂਦਾ, ਸੇਵਾ ਕਰਨ ਚੱਲਿਆ। ਉਹ ਆਂਦਾ ਚੁੱਕ ਸੀਮਟ ਦਾ ਢੋਣਾ ਮੈਂ। ਉਹ ਇਹ ਇੱਕ ਨਦੀ ਉਧਰੋਂ ਆਉਂਦੀ ਹੈ,
ਆਹੋ ਵੇ।
ਉਹ ਇੱਕ ਨਦੀ ਇਧਰੋਂ ਆਉਂਦੀ ਹੈ ਤੇ ਇੱਕ ਆਹ ਪਾਸੇ ਆਉਂਦੀ ਐ।
ਆਹ ਆਉਂਦੀ ਆ ਤੇ ਉਧਰੋਂ ਆਉਂਦੀ ਆ, ਐ ਆਉਂਦੀ ਆ ਤੇ ਐ ਜਾਂਦੀ
ਇੱਕ ਆ ਤੇ ਇੱਕ ਆ, ਤੇ ਇਕੱਠੀਆਂ ਹੋ ਜਾਂਦੀਆਂ ਇੱਥੇ ਤੇ ਫਿਰ ਐ ਨੂੰ ਵਗਦੀਆਂ ਹਨਾ।
ਸਿੱਧੀ ਜਾ। ਸਿੱਧੇ ਆ ਗਏ ਨਾ। ਆਹ ਤਾਂ ਕਰਦਾ ਮੈਂ ਇਹਨੂੰ ਮੂਵ ਹੁਣ।
ਲਓ ਜੀ, ਫੋਟੋ ਸ਼ੂਟ ਹੋਣ ਡਈ ਹੈ ਵੀ ਨਦੀ ਦੇ ਵਿੱਚ ਵੜ ਕੇ। ਲੈ ਵੀ ਵਿਊ ਚੈੱਕ ਕਰੋ।
ਪਾਣੀ ਦੀਆਂ ਛੱਲਾਂ
ਗੁਰਦੁਆਰੇ ਆਇਆ ਭਰਾ। ਉਹ ਉਥੋਂ ਚਵਲ ਰੋੜੀ ਤੇ ਆ ਆਈ
ਉਹ ਜਬਰ ਰੁੜੀ ਜਾ ਇਹ ਬਲੌਗ ਦਾ ਪਾੜ।
ਆ ਕੀ ਉਹਦੇ ਆ ਇਹ ਪਾਵਾਂਗੇ ਦੂਜਾ ਨਾ
ਬੰਦਾ ਜਿਹੜਾ ਰੁੜ ਗਿਆ ਸੀ ਮਾਂ ਆਇਆ।
ਵੱਖਰਾ ਮਹਾਂ ਬਚਿਆ। ਚੱਪਲ ਲੱਭ ਲਈ ਆ
ਕੀ ਆ ਸਾਰਾ ਚੁੱਕਣ ਡਿਆ?
ਮੇਰੇ ਪੈਰ ਪਾਣੀ ਚੁਭਣ ਡਿਆ ਸਾਰਾ ਇੱਥੇ।
ਆਪ ਇੱਥੇ ਔਰ ਇਹ ਤਾਂ ਵੱਜੀ ਹੋਣੀ ਆ।
ਉਹ ਚੁੱਭਣ ਨਹੀਂ ਡਿਆ, ਪਾਣੀ ਠੰਡਾ ਵੜਦਾ ਹੁੰਦਾ।
ਪੈਂਦਾ ਪੰਗਾ
ਹਾਂ, ਫਿਰ ਜ਼ਿਆਦਾ ਪੈਂਦਾ ਫਿਰ।
ਆਪਣਾ ਵੀ ਇੱਧਰ ਨੂੰ ਵੀਹ ਕਿਲੋਮੀਟਰ ਜਾਈਏ ਤੇ ਉਹ ਸਹੀ ਆ ਜਾਂਦਾ।
ਆਪਣਾ ਪੰਦਰਾਂ ਕਿਲੋਮੀਟਰ ਪੈਂਦਾ ਪਿਆ
ਇੱਧਰ ਵੀ ਘੱਟ ਪੈਂਦਾ ਵਾ। ਆਣੇ ਜੋ ਕਹਿੰਦੇ ਦੋ ਸੌ।
ਯਾਰ। ਮੈਂ ਆਪਣੇ ਸ਼ਾਰਟਕਟ ਹੀ ਚੁੱਕਣਾ, ਜਿਹੜਾ ਮੇਨ ਆ ਉਹੀ ਚੁੱਕਣਾ ਮੈਂ। ਜੇ ਸਹੀ ਹੁੰਦਾ ਤਾਂ ਮੈਂ ਵੀ ਚੁੱਕਣਾ, ਉਹਨੂੰ ਕੀ ਹੋਇਆ। ਧਾਰੀ ਦਾ ਸਾਹਿਬ ਦੇ ਦਰਸ਼ਨ ਕਰਕੇ, ਨਦੀ ਦੇ ਵਿੱਚ ਫੋਟੋ ਸ਼ੂਟ ਕਰਾ ਕੇ, ਫਿਰ ਹੁਣ ਮੈਗੀ ਖਾ ਕੇ ਹੁਣ ਤਿੰਨ ਸੌ ਮੀਟਰ ਥਾਂ ਨੂੰ ਚੱਲੇ। ਪਹਿਲਾਂ ਤਿੰਨ ਸੌ ਮੀਟਰ ਥਾਂ ਨੂੰ ਆਏ,
ਨਾਲ ਜੰਮੀ ਹੋਈ ਕੋਲਡ ਡਰਿੰਕ ਦੀ।
ਡਰਿੰਕ ਪੀ ਕੇ ਇੱਧਰੋਂ ਆਈਏ, ਇੱਧਰੋਂ ਇੱਧਰੋਂ ਇੱਧਰੋਂ
ਆਹ ਇੱਥੇ ਬੱਸ ਆਈਆਂ ਨਾਲ। ਇੱਥੇ ਸਿੱਧੀ ਆਈ, ਸਿੱਧੀ ਆਈ ਸਾਡੀ ਕੀ ਜਿਹੜੀ ਤਰ੍ਹਾਂ ਸੋਚਿਆ ਜਾਂਦਾ ਪੈਂਦਾ, ਇਹ ਸਿੱਧੀ ਆਈ ਉਹ।
ਪਿਛਲੇ ਪਾਸੇ ਨੂੰ ਚਲੀ ਜਾਂਦੇ ਇੰਡੀਆ ਆ ਜਾਂਦੇ।
ਯਾਰ ਤੁਸੀਂ ਸੱਠ ਸੱਤਰ ਕਿਲੋਮੀਟਰ ਵੱਧ ਜਾਣਾ,
ਨਹੀਂ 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 ਨਹੀਂ, ਉਹਦਾ ਦੱਸਾਂ, ਸਿੱਧੀ ਆਈ ਉਹ।
ਵੱਧ ਜਾਣਾ ਵਾ। ਉਹ ਦੋ ਸੌ ਕਹਿਣ ਡੇ, ਫਿਰ ਦੋ ਸੌ ਜਾਂਦੇ।
ਦੋ ਸੌ ਦੀ ਪੈਂਦਾ ਨਾ
ਸਿੰਗਲ ਆ ਨਾ ਰੋਡ, ਇਹ ਵੀ ਡਬਲ ਜਾ ਕੇ ਵੀਹ ਪੱਚੀ ਕਿਲੋਮੀਟਰ ਤੋਂ ਬਾਅਦ ਹੁੰਦਾ।
ਚੰਡੀਗੜ੍ਹੋਂ ਆਈ ਹੈ ਨਾ ਸੀ ਐਚ।
ਚੰਡੀਗੜ੍ਹ ਆਏ ਫਿਰ ਇਹ ਮੇਰੇ ਹਿਸਾਬ ਨਾਲ ਉਹ ਰੋਡ ਹੋਣਾ ਹੈ ਦੂਜਾ।
ਹਰਿਦੁਆਰ ਰੋਡ।
ਹਾਂ, ਹਰਿਦੁਆਰ ਵਾਲਾ।
ਉਹ ਯਾਨੀ ਕਿ ਜਿਸ ਤਰ੍ਹਾਂ ਜੋਸ਼ੀ ਜੋਸ਼ੀ ਉਹਦਾ ਸੌਰਵ ਜੋਸ਼ੀ, ਉਹ ਕੀ ਨਾਮ ਦਾ ਸੀ, ਹਰਦਾਨ ਹਰਦਾਨੀ ਸਿੰਘ ਦਾ
ਆਹੋ ਆਹੋ,
ਉਹ ਬੋਲੋ ਨੂੰ ਕੈਮਰਾ ਕੱਲਾ ਫੜਾਇਆ ਸੀ।
ਹਰਦੁਆਨੀ, ਉਹ ਉੱਥੋਂ ਦਾ ਹੀ, ਉੱਥੋਂ ਦਾ ਹੀ ਉਹ।
ਹੋਰ ਨੰਬਰ ਦੇ
ਲੋ ਸੰਗਤੋਂ, ਹੁਣ ਅਸੀਂ ਮੈਗੀ ਖਾ ਕੇ ਮਾਰਕੀਟ ਦੇ ਵਿੱਚੋਂ ਸੈਰ ਕਰਕੇ ਹੁਣ ਤਿੰਨ ਸੌ ਮੀਟਰ ਠਾਹ ਨੂੰ ਜਾਵਾਂਗੇ ਰੀਠਾ ਸਾਹਿਬ ਗੁਰਦੁਆਰਾ। ਇੱਥੋਂ ਤਿੰਨ ਸੌ ਮੀਟਰ ਪੈਂਦਾ। ਆਜੋ, ਸੰਗਤਾਂ ਜਾ ਰਹੀਆਂ ਨੇ, ਤੁਹਾਨੂੰ ਸੰਗਤਾਂ ਦੇ ਦਰਸ਼ਨ ਵੀ ਕਰਾਉਂਦੇ ਆ।
ਤਿੰਨ ਸੌ ਮੀਟਰ ਥਾਂ
ਵੀਰ ਜੀ, ਇੱਥੋਂ ਜਦੋਂ ਰਿੜ ਗਏ ਨਾ ਆਪਾਂ ਆਪਾਂ ਕੋ ਬ੍ਰੇਕ ਨਹੀਂ ਜੇ ਲੱਗਣੀ।
ਇੰਨੀ ਬ੍ਰੇਕ ਥਾਂ ਨੂੰ ਭਰਾ ਤਾਂ ਨਹੀਂ ਲੱਗਦੀ।
ਬਹੁਤ ਚੜ੍ਹਾਈ ਔਖੀ ਸੀ ਜਾਂਦੇ ਜਾਂਦੇ। ਬਾਬੇ ਦੀ ਕਿਰਪਾ ਹੀ ਨਹੀਂ ਕੋਈ ਵੀ, ਬਾਬੇ ਨੇ ਮਗਰੋਂ ਧੱਕਾ ਹੀ ਲਾ- ਲਾਤਾ ਏਦਾਂ। ਹੌਲੀ ਆਓ ਵੀਰ, ਮੈਂ ਕੀ ਲੱਤਾਂ 'ਚ ਆ ਸਕਦੀ। ਲਾਲੀ ਵੀਰ, ਹੌਲੀ ਆਓ, ਮੈਂ ਕੀ ਲੱਤਾਂ 'ਚ ਵੀ ਆ ਸਕਦੀ।
ਬਾਜਣਾ ਕਿ
ਬਹੁਤ ਵਧੀਆ ਦਰਸ਼ਨ ਕਰਾਏ ਮਹਾਰਾਜ ਨੇ।
ਆਹੋ
ਹੁਣ ਮਹਾਰਾਜ ਦੀ ਘੜੀ ਘਰ ਅੰਦਰ ਬਹਿ ਜਾਈਏ ਭਰਾ।
ਆਹੋ।
ਹੈਂ, ਬੈਗ ਕੱਢ ਕੇ ਨਾ ਉਧਰੋਂ ਗੱਡੀ 'ਚੋਂ ਤੇ ਉੱਥੇ ਰਹਿਰਾਸ ਸਾਹਿਬ ਕਿੰਨੇ ਵਜੇ ਕਰਦੇ ਹੋਣਗੇ?
ਹੂੰ ਯਾਰ ਸਭ ਸ਼ੁਰੂ ਸ਼ੁਰੂ ਹੋਣਾ ਨਹੀਂ,
ਹੂੰ
ਸ਼ੁਰੂ ਹੋਣ ਵਾਲੀ ਹੋਣੀ ਆ।
ਆ ਰਹਿਰਾਸ ਸਾਹਿਬ ਤਾਂ ਸ਼ੁਰੂ ਹੋਣ ਵਾਲੀ ਹੋਣੀ।
ਇੱਥੇ ਛੇ ਵਜੇ, ਸਾਢੇ ਛੇ ਹੋ ਜਾਂਦਾ ਹਨੇਰਾ।
ਸਵਾ ਛੇ ਹੋ ਗਏ ਯਾਰ, ਇਹ ਸਾਹਿਬ ਦਾ ਟਾਈਮ ਹੀ ਆ।
ਅੱਛਾ, ਆਹੋ, ਹੋ ਚੱਲਿਆ ਟਾਈਮ।
ਉਹ ਬੋਲ ਕਹਿਣ ਡਿਆ ਹੋ ਗਿਆ ਸਵੇਰੇ ਜ਼ਰੂਰ ਮੈਂ ਹੋਵਾਂਗਾ। ਰਸਤਾ ਲੱਭ ਪਹਿਲਾਂ, ਅੱਛਾ ਤੇ ਕਹਿਤਾ।
ਉਹਨੇ ਆਵੇ ਪੈਲੀਆਂ ਥਣੀ ਉਹ ਜਾਂਦੇ ਹਾਂ।
ਹੈ ਪਾਗਲਾਂ ਨੂੰ ਹੈਂ?
ਉਹ ਵੇ ਹਾਂ, ਉੱਥੇ ਤੇ ਬੰਦ ਹੋ ਜਾਂਦਾ ਵਾ।
ਕਿਹੜੀ ਸਾਈਡ ਬਣਾਇਆ? ਕਿਹੜੇ ਆਰਮੀ ਨੇ ਬਣਾਇਆ ਕਹਿੰਦਾ, ਆਰਮੀ ਨੇ। ਰੀਠਾ ਸਾਹਿਬ। ਬੈਗ ਰੱਖ ਲਈਏ ਰੂਮ 'ਚ, ਬੈਗ ਰੱਖ ਲਈਏ ਰੂਮ 'ਚ ਹਨਾ।
ਹੂੰ। ਆਹ ਆਗਰਾ
ਮਾਤਾ ਨੂੰ ਪੁੱਛ ਕਿੱਥੋਂ ਆਏ।
ਪਾਣੀ ਪੜਾਈ ਤੋਂ ਵੀ
ਮਾਤਾ ਜੀ ਕਿੱਥੋਂ ਆਏ? ਮਾਤਾ ਜੀ ਕਿੱਥੋਂ ਆਏ? ਮਾਤਾ ਜੀ ਕਿੱਥੋਂ ਆਏ?
ਅੰਬਾਲੇ ਤੋਂ ਆਏ।
ਅੰਬਾਲੇ ਤੋਂ। ਅੰਬਾਲਾ
ਉਹ ਦੇਹਰਾਦੂਨ ਤੋਂ ਨਹੀਂ ਆਇਆ ਨਾ?
ਹੈਂ?
ਉਹ ਦੇਹਰਾਦੂਨ ਤੋਂ ਨਹੀਂ।
ਦੇਹਰਾਦੂਨ।
ਰਿਸ਼ੀਕੇਸ਼, ਰਿਸ਼ੀਕੇਸ਼ ਤੋਂ ਹਾਂ। ਆਪਾਂ ਪੜ੍ਹਾਈ ਤੋਂ ਆਏ।
ਆਪਣੇ ਮਹਾਰਾਜ ਦੀ ਕਿਰਪਾ ਨਾਲ ਰੂਟ ਵੱਖਰਾ।
ਮੈਂ ਵੱਖਰੇ ਦਿੱਤੇ।
ਇੱਧਰ ਹੋ ਕੇ ਚੱਲ ਯਾਰ।
ਜਦੋਂ ਐ ਉਤਰਨਾ ਨਾ, ਐ ਨੂੰ ਐ ਨੂੰ ਉਤਰ, ਐ ਉੱਤਰ ਟੱਪ ਨੂੰ।
ਹੂੰ ਨਾ
ਐ ਜਾ ਕੇ, ਐ ਜਾ ਕੇ, ਐ ਜਾ ਕੇ
ਹੂੰ ਕੋਈ ਨੀ, ਹੇਮਕੁੰਟ ਸਾਹਿਬ ਜਾਣਾ ਹੀ ਹੈ।
ਰੂਟ ਵੱਧ ਪੈ ਜਾਣਾ, ਛੇ ਸੌ ਛੇ ਸੌ ਛੇ ਸੌ ਮੀਟਰ ਹੋ ਜਾਣਾ।
ਐਵਰੇਜ ਨਹੀਂ ਪੂਰੀ ਮਿਲਣੀ।
ਹਾਂ।
ਲਓ ਸੰਗਤੋ, ਰੀਠਾ ਸਾਹਿਬ ਦੇ ਦਰਸ਼ਨ ਕਰੋ। ਰਹਿਰਾਸ ਸਾਹਿਬ ਹੋ ਨਹੀਂ ਰਿਹਾ ਹੈਂ?
ਹੂੰ
ਰਹਿਰਾਸ ਸਾਹਿਬ ਹੋਣ ਡਿਆ ਜੋ। ਹੂੰ ਚਲੋ ਫਿਰ ਬਾਅਦ ਵਿੱਚ ਬੈਗ ਲੈ ਲੈਨੇ।
ਹੂੰ
ਮੈਨੂੰ ਦੱਸੋ, ਕੀਰਤਨ ਹੋਣ ਡਿਆ ਜੀ?
ਹੂੰ।
ਹੋ ਗਿਆ? ਹੋਏਗਾ ਸਾਢੇ ਛੇ ਹੋਊਗਾ ਫਿਰ। ਹੂੰ ਸਾਢੇ ਛੇ, ਸਾਢੇ ਛੇ ਹੋਏਗਾ। ਹੋ ਵਾਹਿਗੁਰੂ।
ਮੈਂ ਕਿਹਾ ਕਹਿੰਦਾ ਇੱਥੋਂ ਐਨ ਹੋ ਜੀਏ।
ਇੱਥੋਂ ਮਾਰਦੀ ਫਿਰ ਆਪਾਂ।
ਕੋਈ ਨਹੀਂ, ਸਵੇਰੇ ਪਤਾ ਲੱਗਣਾ। ਜੇ ਗੱਡੀ ਤਾਂ ਚੜਾਈ ਤਾਂ ਪਤਾ ਲੱਗਣਾ। ਹਾਂ ਵੇਲਾ ਸਾਡੇ ਮੈਂ ਐਲੀਵੇਸ਼ਨ ਦੀਆਂ ਟਾਈਲਾਂ ਲਾਉਂਦੇ, ਅਗਲਾ ਪੱਥਰ ਤੇ ਚੰਚਲ ਲਾਏ ਕਿ ਨਹੀਂ।
ਹੂੰ
ਬਾਬੇ ਨੇ ਕਰਤੀ ਕਿਰਪਾ, ਹੋ ਗਿਆ ਦਰਸ਼ਨ ਦੀਦਾਰੇ ਰੀਠੇ ਮੀਠੇ। ਪਰ ਇਹਦੀ ਨਹੀਂ ਸਮਝ ਆਈ ਮੈਨੂੰ ਹਜੇ ਤੱਕ।
ਠੀਕ ਹੈ।
ਆਹ ਜਿਹੜੀਆਂ ਚੀਜ਼ਾਂ ਬਣਾਈਆਂ ਹੋਈਆਂ, ਪਰਾਲੀ ਇਕੱਠੀ ਕੀਤੀ, ਇਹ ਝੋਨੇ ਵਾਲੇ ਦੀ ਪਰਾਲੀ ਕ- ਇਕੱਠੀ ਸਟੋਰ ਇਦਾਂ ਕਰਦੇ ਹੋਣਗੇ।
ਹੂੰ ਹੂੰ
ਹੂੰ ਹਾਂ, ਫਿਰ ਇਹੀ ਗੱਲ ਹੋਣੀ ਆ। ਅੱਜ ਜਦੋਂ ਗਏ ਸ਼ਟਰ ਥੱਲੇ ਹੀ ਹੁਣ ਚੁੱਕਿਆ ਗਿਆ। ਇਹ ਕੀ ਕਮਾਲ ਦਾ ਬੰਦਾ ਸੀ। ਮੈਂ ਕਿੱਥੋਂ ਖਾਣੀ ਤੇ ਸ਼ਟਰ ਥੱਲੇ ਨਾ ਹੁਣ ਖੋਲਿਆ ਸੀ।
ਹਾਂ
ਹਾਂ, ਸਰਿਆ ਹੀ ਇਹਦਾ ਵੀ।
ਹਾਂ, ਸ਼ਾਮਾਂ ਨੂੰ ਖੋਲਦੇ ਆ, ਸ਼ਾਮਾਂ ਨੂੰ ਖੋਲਦੇ ਨਾ।
ਹੈਂ ਆ ਬਾਬਾ ਕਿੱਥੋਂ ਆਇਆ? ਆਹ ਚੀਜ਼ ਦੀ ਆਪਾਂ ਭਵਿੱਖਬਾਣੀ ਕਰ ਸਕਦੇ ਹਾਂ ਬਲੌਗ ਦੇ ਵਿੱਚ ਵੀ ਚੀਜ਼ ਜੇ ਪਰਾਲੀ ਸਟੋਰ ਦਾ ਬਣਾਇਆ ਗਿਆ ਵਾ ਜਾਂ ਕੀ ਚੱਕਰ ਆ। ਹੈਂ, ਪਰਾਲੀ ਸਟੋਰ ਕੀਤੀ ਹੋਈ ਹੈ ਨਾ।
ਪਰਾਲੀ ਸਟੋਰ ਹੋਇਆ। ਇਹਦੇ ਬੰਨਣਗੇ ਮੈਨੂੰ ਲੱਗਦਾ।
ਲਓ ਜੀ ਸੰਗਤੋ, ਆਪਾਂ ਪਹਿਲਾਂ ਉੱਪਰ ਗਏ ਸੀ ਤਿੰਨ ਸੌ ਮੀਟਰ, ਉੱਥੋਂ ਆਪਾਂ ਮੈਗੀ ਤੇ ਕੋਲਡ ਡਰਿੰਕ, ਮੈਗੀ ਖਾਧੀ, ਕੋਲਡ ਡਰਿੰਕ ਪੀਤੀ ਤੇ ਖਾ ਤੇ ਪੀ ਕੇ ਵਾਪਸ ਆ ਗਏ।
ਹੂੰ ਕੀਤੀ ਉਹ ਕੋਲਡ ਡਰਿੰਕ ਖਾਣ ਵਾਲੀ ਵੀ ਉਸ ਹਿਸਾਬ ਨਾਲ ਖਾਧੀ
ਤੇ ਹਾਂਜੀ
ਮੈਂ ਮੈਗੀ ਖਾਧੀ ਇਹ ਕੋਲਡ ਡਰਿੰਕ ਖਾਧੀ।
ਖਾਧੀ ਇਹ
ਮੈਗੀ ਖਾਧੀ, ਕੋਲਡ ਡਰਿੰਕ ਨਹੀਂ ਖਾਧੀ।
ਹਾਂਜੀ ਹਾਂਜੀ ਨਹੀਂ ਮੈਗੀ ਪੀਤੀ ਨਹੀਂ,
ਖਾਣ ਵਾਲਾ ਹਿਸਾਬ ਹੀ ਹੈ ਉਹ ਜਿੱਦਾਂ ਦੀ ਹੈਗੀ ਸੀ ਨਾ ਬਰਫ ਵਾਲੀ।
ਬਰਫ ਵਾਲੀ ਖਵਾਈ ਸੱਚ ਇਹਨਾਂ ਨੂੰ, ਬਰਫ ਵਾਲੀ ਖਵਾਈ। ਬੈਗ ਕੱਢ ਲਈਏ ਗੱਡੀ ਚੋਂ?
ਹਾਂ, ਬੈਗ ਕੱਢ ਕੇ ਲਿਆਂਦੀ ਸੀ।
ਹੈਂ, ਰੱਖ ਕੇ ਫੇਰ ਹੀ ਆਉਂਦੇ। ਲਓ ਜੀ, ਹੁਣ ਆਪਾਂ ਬੈਗ ਕੱਢ ਕੇ ਆਪਣੇ ਰੂਮ 'ਚ ਜਾ ਰਹੇ ਹਾਂ। ਬੈਗ ਫੜ, ਸਲੂਟਾਂ ਮਾਰੀ ਮਾਰੀ। ਇਹ ਮਾਮਾ ਸਲੂਟ ਮਾਰੀ ਜਾਂਦਾ। ਕੱਢੋ ਵੇਖ ਕੇ ਕਰਕੇ। ਹੁਣ ਆਪਾਂ ਬਾਈਕ ਕੱਢेंगे, ਬਾਈਕ। ਆ ਬੈਗ ਫੜ, ਗੁਰਦੁਆਰਾ ਬਾਈ ਵਿਖਾ ਦੀ।
ਤੂੰ ਚਮਕੀਆ ਮਿਲ ਮਲ ਪਾਈ, ਤੂੰ ਹੀ ਨਿਰੰਜਨ ਪ੍ਰਭ ਆਪ। ਰਾਮ ਭਗਤ ਰਾਮਾਨੰਦ ਜਾਣੈ, ਪੂਰਨ ਪਰਮਾਨੰਦ ਕਮਾਈ। ਤੁਮ ਬਿਨ ਕੋਈ ਕਿਸੈ ਨਾਹਿ ਗੋਬਿੰਦ, ਸਹਿਣ ਬਣੇ ਪਗ
ਆ ਤੇਰੀ ਨਲੀ ਮੁੱਕ ਜਾਣੀ ਤੇਰੀ ਨਲੀ।